ਅੱਜ ਕੱਲ੍ਹ ਲੋਕ ਇੱਕ ਦੂਜੇ ਨੂੰ ਧੋਖਾ ਬਹੁਤ ਦੇ ਰਹੇ ਆ। ਦੋਸਤ ਬਣਾ ਲੈਂਦੇ ਆ, ਧੋਖਾ ਦੇ ਦਿੰਦੇ ਆ। ਇਹੀ ਗੱਲ ਜਿਹੜੀ ਆ ਕਬੂਤਰੀ ਨੇ ਕਬੂਤਰ ਤੋਂ ਪੁੱਛੀ ਸੀ ਤੇ ਕਬੂਤਰ ਨੇ ਆਖਿਆ ਸੀ, ਉਹ 6 ਤਰ੍ਹਾਂ ਦੇ ਲੋਕ ਜਿਨ੍ਹਾਂ ਤੋਂ ਸਾਨੂੰ ਹਰ ਵਕਤ ਦੂਰ ਰਹਿਣਾ ਚਾਹੀਦਾ। ਤਾਂ ਆਓ ਆਪਾਂ ਉਹਨਾਂ ਬਾਰੇ ਜਾਣਦੇ ਹਾਂ, ਉਹ ਕਿਹੜੇ ਲੋਕ ਨੇ। ਕਬੂਤਰ ਨੇ ਕਬੂਤਰੀ ਨੂੰ ਕਿਹਾ, ਦੁਨੀਆ ਤੇ ਬਹੁਤ ਸਾਰੇ ਲੋਕ ਆ ਜਿਨ੍ਹਾਂ ਤੇ ਸਾਨੂੰ ਯਕੀਨ ਨਹੀਂ ਕਰਨਾ ਚਾਹੀਦਾ, ਪਰ 6 ਤਰ੍ਹਾਂ ਦੇ ਤਾਂ ਇਹੋ ਜਿਹੇ ਲੋਕ ਆ ਜਿਨ੍ਹਾਂ ਨਾਲੋਂ ਹਮੇਸ਼ਾ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ। ਕਬੂਤਰੀ ਕਹਿਣ ਲੱਗੀ, ਕਿਰਪਾ ਕਰਕੇ ਮੈਨੂੰ ਦੱਸੋ ਉਹ ਕਿਹੜੇ ਲੋਕ ਨੇ। ਉਸ ਵਕਤ ਫਿਰ ਕਬੂਤਰ ਨੇ ਦੱਸੀਆਂ ਸੀ ਸਾਰੀਆਂ ਰਾਜ ਦੀਆਂ ਗੱਲਾਂ। ਜੇਕਰ ਤੁਸੀਂ ਵੀ ਧੋਖਾ ਖਾਣ ਤੋਂ ਬਚਣਾ ਚਾਹੁੰਦੇ ਹੋ ਤਾਂ ਜ਼ਰੂਰ ਇਹਨਾਂ ਲੋਕਾਂ ਬਾਰੇ ਜਾਣੋ, ਉਹ ਕਿਹੜੇ ਲੋਕ ਨੇ। ਕਬੂਤਰ ਕਹਿਣ ਲੱਗਾ, ਸਭ ਤੋਂ ਪਹਿਲਾਂ ਤਾਂ ਜਿਹੜੇ ਕ੍ਰੋਧੀ ਲੋਕ ਹੁੰਦੇ ਆ ਨਾ, ਇਹਨਾਂ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ। ਕਬੂਤਰੀ ਕਹਿਣ ਲੱਗੀ, ਉਹ ਕਿਉਂ? ਕਹਿੰਦਾ, ਦੇਖੋ ਕਈ ਵਾਰੀ ਇਹ ਨਾ ਜਦੋਂ ਆਪਾਂ ਕਿਤੇ ਜਾਂਦੇ ਆ, ਇੰਨੇ ਕ੍ਰੋਧ ਵਿੱਚ ਆ ਜਾਂਦੇ ਆ, ਗੁੱਸੇ 'ਚ ਆ ਜਾਂਦੇ ਆ, ਦੂਜਿਆਂ ਸਾਹਮਣੇ ਸਾਡਾ ਅਪਮਾਨ ਕਰਦੇ ਆ, ਸਾਡੀ ਇੱਜ਼ਤ ਦਾ ਖਿਆਲ ਨਹੀਂ ਰੱਖਦੇ, ਇਹੋ ਜਿਹੇ ਬੋਲ ਬੋਲ ਦਿੰਦੇ ਆ ਜਿਹਦੇ ਨਾਲ ਸਾਨੂੰ ਠੇਸ ਜਿੱਥੇ ਪਹੁੰਚਦੀ ਆ ਉੱਥੇ ਸਾਡਾ ਸਾਰਿਆਂ ਵਿੱਚ ਜਿਹੜਾ ਸਨਮਾਨ ਬਣਿਆ ਹੁੰਦਾ ਉਹ ਵੀ ਰੁਤਬਾ ਬਣਿਆ ਹੁੰਦਾ ਰਹਿ ਨਹੀਂ ਜਾਂਦਾ। ਕ੍ਰੋਧੀ ਲੋਕ ਖਤਰਨਾਕ ਹੁੰਦੇ ਆ। ਕ੍ਰੋਧੀ ਲੋਕਾਂ 'ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹਨਾਂ ਦਾ ਜਿਹੜਾ ਕੰਟਰੋਲ ਹੁੰਦਾ ਆਪਣੇ ਕੋਲ ਨਹੀਂ ਹੁੰਦਾ। ਉਹਨਾਂ ਦਾ ਕ੍ਰੋਧ ਉਹਨਾਂ 'ਤੇ ਕਾਬੂ ਹੋ ਜਾਂਦਾ ਉਹਨਾਂ ਦੇ ਮਨ 'ਤੇ। ਕਈ ਵਾਰੀ ਫਿਰ ਉਹ ਇਹੋ ਜਿਹੀ ਗੱਲ ਕਰ ਦਿੰਦੇ ਆ ਜਿਹੜੀ ਭਾਵੇਂ ਉਹਨਾਂ ਦਾ ਗੁੱਸਾ ਭਾਵੇਂ ਬਾਅਦ ਵਿੱਚ ਉਤਰ ਜਾਂਦਾ, ਪਰ ਉਹ ਸਾਰੀ ਉਮਰ 'ਚ ਸਾਰੇ ਉਹਨਾਂ ਦੇ ਬੋਲੇ ਸ਼ਬਦ ਸਾਨੂੰ ਯਾਦ ਰਹਿੰਦੇ, ਅਸੀਂ ਭੁੱਲ ਨਹੀਂ ਸਕਦੇ। ਇਸ ਕਰਕੇ ਪਹਿਲਾਂ ਹੀ ਬਿਹਤਰ ਇਹ ਹੋਵੇਗਾ ਕ੍ਰੋਧੀ ਲੋਕਾਂ ਤੋਂ ਦੂਰੀ ਬਣਾ ਕੇ ਰੱਖੀ ਜਾਏ। ਦੂਜੇ ਨੰਬਰ 'ਤੇ ਫਿਰ ਕਬੂਤਰ ਨੇ ਦੱਸਿਆ, ਉਹ ਲੋਕ ਨੇ ਜਿਹੜੇ ਸਵਾਰਥੀ ਲੋਕ ਨੇ। ਇੰਨੇ ਜ਼ਿਆਦਾ ਸਵਾਰਥੀ ਕਈ ਵਾਰੀ ਲੋੜ ਪੈਣ 'ਤੇ ਕੰਮ ਹੀ ਨਹੀਂ ਆਉਂਦੇ। ਵੈਸੇ ਸਾਡੇ ਨਾਲ ਹੁੰਦੇ ਆ, ਜਦੋਂ ਸਾਨੂੰ ਕਿਸੇ ਦੀ ਲੋੜ ਪੈਂਦੀ ਆ ਤਾਂ ਉਹ ਉਸ ਵਕਤ ਫਿਰ ਭੱਜ ਜਾਂਦੇ ਆ, ਜਦੋਂ ਸਾਡੇ 'ਤੇ ਬਿਪਤਾ ਪੈਂਦੀ ਆ। ਤਾਂ ਇਹੋ ਜਿਹੇ ਲੋਕ ਜਿਹੜੇ ਹੁੰਦੇ ਆ, ਇਹਨਾਂ ਨੂੰ ਆਪਣੇ ਨਾਲ ਰੱਖਣ ਦਾ ਜਾਂ ਇਹਨਾਂ ਦੇ ਨਾਲ ਰਹਿਣ ਦਾ ਕੋਈ ਫਾਇਦਾ ਨਹੀਂ, ਇਹ ਸਿਰਫ ਇੱਕ ਸਮੇਂ ਨੂੰ ਗਵਾਉਣਾ ਹੀ ਆ। ਇਸ ਕਰਕੇ ਇੰਨੇ ਲੋਕਾਂ ਤੋਂ ਜਿਹੜੇ ਹਨ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ। ਸਵਾਰਥੀ ਲੋਕਾਂ ਤੋਂ ਦੂਰ ਰਹੋ, ਕਿਉਂਕਿ ਇਹ ਤੁਹਾਡੇ ਨਾਲ ਉਦੋਂ ਤੱਕ ਹੀ ਰਹਿੰਦੇ ਆ ਜਦੋਂ ਤੱਕ ਇਹਨਾਂ ਦਾ ਕੋਈ ਕੰਮ ਨਹੀਂ ਬਣ ਜਾਂਦਾ। ਇਹਨਾਂ ਤੋਂ ਦੂਰੀ ਬਣਾ ਕੇ ਰੱਖੋਗੇ ਤਾਂ ਕਦੇ ਵੀ ਧੋਖਾ ਨਹੀਂ ਖਾਓਗੇ, ਕਿਉਂਕਿ ਇਹਨਾਂ ਨੇ ਤੁਹਾਨੂੰ ਧੋਖਾ ਦੇਣਾ।
ਇਹ ਲੋਕਾਂ ਦੀ ਸੋਚ ਤਾਂ ਇਸ ਤਰ੍ਹਾਂ ਹੁੰਦੀ ਆ ਕਿ ਸਾਡਾ ਕੰਮ ਬਣਨਾ ਚਾਹੀਦਾ, ਦੂਜੇ ਦਾ ਭਾਵੇਂ ਬਣੇ ਚਾਹੇ ਨਾ ਬਣੇ। ਇਸ ਤਰ੍ਹਾਂ ਇਹਨਾਂ ਲੋਕਾਂ ਤੋਂ ਜਿੰਨਾ ਤੁਸੀਂ ਦੂਰ ਰਹੋਗੇ, ਉਨਾ ਹੀ ਤੁਹਾਡਾ ਫਾਇਦਾ, ਤੁਹਾਡੀ ਸਿਹਤ ਵੀ ਚੜ੍ਹਦੀ ਕਲਾ 'ਚ ਰਹੂਗੀ। ਅੱਗੇ ਤੀਜੇ ਨੰਬਰ 'ਤੇ ਲੋਕ ਦੱਸੇ ਸੀ ਉਹਨਾਂ ਬਾਰੇ ਜਿਹੜੇ ਤੁਹਾਡੀ ਜ਼ਿਆਦਾ ਤਾਰੀਫ ਕਰਦੇ ਆ। ਆਮ ਕਰਕੇ ਕੀ ਹੁੰਦਾ, ਸਾਨੂੰ ਉਹ ਲੋਕ ਚੰਗੇ ਲੱਗਦੇ ਆ ਜਿਹੜੇ ਸਾਡੀ ਖੁਸ਼ਾਮਦ ਕਰਦੇ ਆ, ਤਾਰੀਫ ਕਰਦੇ ਆ, ਸਾਨੂੰ ਬੜੇ ਚੰਗੇ ਲੱਗਦੇ ਆ। ਪਰ ਹੈ ਉਲਟ ਗੱਲ। ਤੁਸੀਂ ਕਦੇ ਪੁਰਾਣੇ ਰਾਜਿਆਂ ਦਾ ਇਤਿਹਾਸ ਪੜ੍ਹਿਓ, ਉਹਦੇ ਵਿੱਚ ਇਹ ਚੀਜ਼ ਹੈ ਕਿ ਮੰਤਰੀਆਂ ਨੇ ਝੂਠੀ ਉਸਤਤ ਕਰਕੇ, ਝੂਠੀ ਵਡਿਆਈ ਕਰਕੇ, ਤਾਰੀਫ ਕਰਕੇ ਰਾਜਿਆਂ ਤੋਂ ਕਿਵੇਂ ਵੱਡੇ ਵੱਡੇ ਕੰਮ ਕਢਵਾ ਲਏ ਆ ਚਾਪਲੂਸੀ ਕਰਕੇ। ਜਿਹੜਾ ਬੰਦਾ ਤੁਹਾਡੀ ਝੂਠੀ ਤਾਰੀਫ ਕਰਦਾ, ਜ਼ਿਆਦਾ ਹੀ ਤਾਰੀਫ ਕਰੀ ਜਾਂਦਾ, ਉਹਨੂੰ ਤੁਹਾਡੇ ਤੱਕ ਕੋਈ ਮਤਲਬ ਆ। ਇਸ ਕਰਕੇ ਉਹਨਾਂ ਤੋਂ ਵੀ ਬਚਣ ਦੀ ਸਾਨੂੰ ਲੋੜ ਆ। ਝੂਠੀ ਸੋਭਾ ਕਰਨ ਵਾਲੇ, ਜ਼ਿਆਦਾ ਤਾਰੀਫ ਕਰਨ ਵਾਲੇ ਲੋਕ ਤੁਹਾਨੂੰ ਹਨੇਰੇ 'ਚ ਰੱਖਦੇ ਆ। ਉਹ ਕਿਵੇਂ? ਕਿਉਂਕਿ ਇਹ ਤੁਹਾਨੂੰ ਸੱਚ ਦੱਸਦੇ ਹੀ ਨਹੀਂ। ਤੁਹਾਨੂੰ ਇਹ ਲੱਗਣ ਲੱਗ ਜਾਂਦਾ ਵੀ ਹਾਂ ਮੈਂ ਤਾਂ ਬਹੁਤ ਸੋਹਣਾ ਜਾਂ ਮੈਂ ਬੁੱਧੀਮਾਨ ਆ, ਅਕਲਮੰਦ ਆ। ਨਹੀਂ, ਅਸਲ ਦੇ ਵਿੱਚ ਇਹੀ ਇਹਨਾਂ ਦੀ ਕਮੀ ਆ ਕਿ ਤੁਹਾਨੂੰ ਸੱਚ ਨਹੀਂ ਦੱਸਦੇ। ਦੋਸਤ ਸੱਚਾ ਉਹ ਹੁੰਦਾ ਜਿਹੜੇ ਸਾਡੇ ਗੁਣ ਵੀ ਦੱਸੇ ਤੇ ਨਾਲ ਕਮੀਆਂ ਵੀ ਦੱਸੇ। ਸੱਚੇ ਦੋਸਤ ਦੀ ਪਛਾਣ ਹੀ ਇਹ ਹੁੰਦੀ ਆ। ਇਹ ਜਿਹੜੇ ਝੂਠੀ ਸੋਭਾ ਕਰਨ ਵਾਲੇ ਲੋਕ ਹੁੰਦੇ ਆ, ਉਦੋਂ ਤੱਕ ਹੀ ਤੁਹਾਡੇ ਨਾਲ ਰਹਿੰਦੇ ਆ ਜਦੋਂ ਤੱਕ ਤੁਹਾਡੇ ਕੋਲ ਜਾਂ ਪੈਸਾ ਜਾਂ ਕੋਈ ਰੁਤਬਾ। ਜਦੋਂ ਕਿਸੇ ਹੋਰ ਬੰਦੇ ਕੋਲ ਤੁਹਾਡੇ ਨਾਲੋਂ ਵੱਡਾ ਰੁਤਬਾ ਆ ਗਿਆ, ਵੱਧ ਪੈਸੇ ਆ ਗਏ, ਇਹਨਾਂ ਨੇ ਉਹਦੇ ਕੋਲ ਚਲੇ ਜਾਣਾ। ਇਹਨਾਂ ਨਾਲ ਨਹੀਂ ਬਣਾ ਕੇ ਰੱਖਣੀ। ਇਹਨਾਂ ਤੋਂ ਤਾਂ ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ, ਜਿਨ ਮਾਇਆ ਮੋਹ ਪਿਆਰ। ਇਹਨਾਂ ਤੋਂ ਤਾਂ ਦੂਰੀ ਜਿੰਨੀ ਹੋ ਸਕੇ ਉਨੀ ਬਣਾ ਕੇ ਰੱਖਣੀ ਚਾਹੀਦੀ ਆ। ਕਈ ਵਾਰੀ ਜ਼ਿੰਦਗੀ ਵਿੱਚ ਅੱਗੇ ਵਧਣ ਲਈ ਮਾੜੇ ਬੰਦਿਆਂ ਨਾਲੋਂ ਟੁੱਟਣਾ ਵੀ ਪੈਂਦਾ। ਅੱਗੇ ਚੌਥੀ ਤਰ੍ਹਾਂ ਦੇ ਲੋਕ ਜੋ ਦੱਸੇ ਆ, ਝੂਠੇ ਲੋਕ ਹੁੰਦੇ ਆ। ਇਹ ਲੋਕ ਜਿਹੜੇ ਝੂਠੇ ਹੁੰਦੇ ਆ, ਇਹਨਾਂ ਦਾ ਕੰਮ ਇਹੀ ਹੁੰਦਾ ਕਿ ਇੱਧਰੋਂ ਉੱਧਰ ਗੱਲਾਂ ਕਰਨੀਆਂ, ਉੱਧਰੋਂ ਇੱਧਰ ਕਰਨੀਆਂ। ਇਹ ਭੜਕਾ ਸਕਦੇ ਆ ਤੁਹਾਨੂੰ ਵੀ, ਤੁਹਾਡੇ ਖਿਲਾਫ ਤੁਹਾਡੇ ਦੋਸਤਾਂ ਨੂੰ, ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਵੀ। ਇਸ ਕਰਕੇ ਜਦੋਂ ਤੁਸੀਂ ਝੂਠੇ ਬੰਦੇ ਦੀਆਂ ਗੱਲਾਂ ਸੁਣਨ ਲੱਗ ਜਾਓਗੇ ਤੇ ਉਹਨਾਂ ਨੂੰ ਮੰਨਣ ਵੀ ਲੱਗ ਜਾਓਗੇ, ਫਿਰ ਤੁਸੀਂ ਦੂਜਿਆਂ ਨੂੰ ਮਾੜਾ ਸਮਝਣ ਲੱਗ ਜਾਓਗੇ, ਰਿਸ਼ਤੇ ਟੁੱਟ ਜਾਣਗੇ, ਇੰਨਾ ਕੁਝ ਹੋ ਜਾਂਦਾ। ਇਸ ਕਰਕੇ ਝੂਠੇ ਬੰਦੇ ਨਾਲ ਦੋਸਤੀ ਨਹੀਂ ਸਾਨੂੰ ਬਣਾਉਣੀ ਚਾਹੀਦੀ। ਅੱਗੇ ਹਨ ਪੰਜਵੀਂ ਤਰ੍ਹਾਂ ਦੇ ਉਹ ਲੋਕ ਜਿਹੜੇ ਕਿ ਦੂਜਿਆਂ ਨੂੰ ਧੋਖਾ ਦਿੰਦੇ ਆ। ਤੁਹਾਨੂੰ ਪਤਾ ਵੀ ਉਹਨਾਂ ਨੇ ਅੱਜ ਤੱਕ ਧੋਖਾ ਦੇ ਦਿੱਤਾ ਦੂਜਿਆਂ ਨੂੰ, ਹੁਣ ਉਹ ਕਹਿੰਦੇ ਅਸੀਂ ਨਹੀਂ ਧੋਖਾ ਦੇਵਾਂਗੇ। ਮੈਂ ਤੁਹਾਨੂੰ ਇੱਥੇ ਕਹਿਣਾ ਚਾਹੁੰਦਾ, ਇਹੋ ਜਿਹੇ ਲੋਕਾਂ ਨੂੰ ਆਦਤ ਪੈ ਜਾਂਦੀ ਆ, ਤੁਹਾਨੂੰ ਮਿੱਠਾ ਬੋਲ ਕੇ ਆਪਣੀਆਂ ਗੱਲਾਂ 'ਚ ਲੈ ਲੈਂਦੇ ਆ। ਅੰਦਰ ਇਹਨਾਂ ਦੇ ਛੁਰੀ ਹੁੰਦੀ ਆ, ਜ਼ੁਬਾਨ 'ਤੇ ਗੁੜ ਵਰਗੀਆਂ, ਸ਼ਹਿਦ ਵਰਗੀਆਂ ਗੱਲਾਂ ਹੁੰਦੀਆਂ ਨੇ। ਇਹੋ ਜਿਹੇ ਲੋਕਾਂ ਤੋਂ ਹਮੇਸ਼ਾ ਬਚੋ।
ਕਈ ਵਾਰੀ ਜ਼ਰੂਰੀ ਨਹੀਂ ਹੁੰਦਾ ਵੀ ਆਪਣੇ ਨਾਲ ਹੀ ਕੋਈ ਚੀਜ਼ ਹੋਣੀ ਆ ਫਿਰ ਹੀ ਆਪਾਂ ਸਮਝਣਾ, ਦੂਜਿਆਂ ਦੇ ਤਜਰਬੇ ਤੋਂ ਵੀ ਅਸੀਂ ਸਮਝ ਸਕਦੇ ਹਾਂ ਕਿ ਇਹ ਬੰਦੇ ਜਿਸ ਤਰ੍ਹਾਂ ਪੈਸਾ ਲੈ ਲੈਂਦੇ ਆ ਉਧਾਰ ਮੋੜਦੇ ਨਹੀਂ। ਹੁਣ ਜਦੋਂ ਆਪਾਂ ਨੂੰ ਪਤਾ ਹੋਵੇ ਕਿ ਫਲਾਣਾ ਬੰਦਾ ਪੈਸਾ ਲੈ ਲੈਂਦਾ, ਉਹ ਕਿਸੇ ਨੂੰ ਮੋੜਦਾ ਨਹੀਂ, ਕੀ ਅਸੀਂ ਉਹਨੂੰ ਪੈਸੇ ਦੇਵਾਂਗੇ? ਨਹੀਂ ਦੇਵਾਂਗੇ ਨਾ। ਇਸੇ ਤਰ੍ਹਾਂ ਹੀ ਜਿਹੜਾ ਬੰਦਾ ਦੂਜਿਆਂ ਨੂੰ ਧੋਖਾ ਦੇ ਰਿਹਾ, ਆਪਾਂ ਉਹਨੂੰ ਮਿੱਤਰ ਕਿਉਂ ਬਣਾਵਾਂਗੇ? ਕੁਝ ਗੱਲਾਂ ਸਿੱਧੀਆਂ ਸਾਫ਼ ਹੁੰਦੀਆਂ ਨੇ, ਅਸੀਂ ਉਹਨਾਂ ਨੂੰ ਸਮਝ ਹੀ ਨਹੀਂ ਪਾਉਂਦੇ ਤੇ ਲੋਕ ਸਾਡੇ ਨਾਲ ਧੋਖਾ ਕਰ ਜਾਂਦੇ ਆ। ਫਿਰ ਉਹ ਇੰਨੇ ਢੀਠ ਲੋਕ ਹੁੰਦੇ ਨੇ, ਇਹੋ ਜਿਹੇ ਸੁਭਾਅ ਬਣਾਇਆ ਹੁੰਦਾ, ਉਹਨਾਂ ਨੂੰ ਪਛਤਾਵਾ ਨਹੀਂ ਹੁੰਦਾ, ਸਗੋਂ ਜਿਹਨੂੰ ਧੋਖਾ ਦਿੱਤਾ ਜਾਂਦਾ ਉਹ ਵਿਚਾਰੇ ਪਛਤਾਵੇ ਵਿੱਚ ਸਾਰੀ ਜ਼ਿੰਦਗੀ ਕੱਢ ਦਿੰਦੇ ਆ ਕਿ ਆਹ ਮੇਰੇ ਨਾਲ ਕੀ ਹੋ ਗਿਆ। ਤਾਂ ਇਹੋ ਜਿਹੇ ਜਿਹੜੇ ਲੋਕ ਆ ਦੂਜਿਆਂ ਨੂੰ ਧੋਖਾ ਦੇਣ ਵਾਲੇ, ਇਹਨਾਂ 'ਤੇ ਕਦੇ ਵੀ ਯਕੀਨ ਨਹੀਂ ਕਰਨਾ ਚਾਹੀਦਾ, ਭਰੋਸਾ ਨਹੀਂ ਕਰਨਾ ਚਾਹੀਦਾ। ਇਹਨਾਂ ਨਾਲੋਂ ਟੁੱਟੇ ਰਹੋਗੇ, ਸਦਾ ਰੱਬ ਨਾਲ ਜੁੜੇ ਰਹੋਗੇ। ਇਹਨਾਂ ਨਾਲ ਦੋਸਤੀ ਬਣਾ ਲਈ, ਰੱਬ ਨਾਲੋਂ ਵੀ ਇਹਨਾਂ ਨੇ ਤੁਹਾਨੂੰ ਤੋੜ ਦੇਣਾ। ਅੱਗੇ ਹੁਣ ਉਹ ਲੋਕ ਛੇਵੀਂ ਤਰ੍ਹਾਂ ਦੇ, ਜਿਨ੍ਹਾਂ ਨੂੰ ਆਪਾਂ ਚੁਗਲਖੋਰ ਕਹਿ ਦਈਏ, ਜਿਨ੍ਹਾਂ ਦੇ ਢਿੱਡ ਵਿੱਚ ਕੋਈ ਗੱਲ ਪਚਦੀ ਨਹੀਂ, ਜਿਹੜਾ ਕਿਸੇ ਦੇ ਰਾਜ ਸਾਂਭ ਕੇ ਨਹੀਂ ਰੱਖ ਸਕਦੇ, ਉਹਨਾਂ ਦੀ ਮੈਂ ਗੱਲ ਕਰੂੰਗਾ। ਇਹ ਉਹ ਲੋਕ ਨੇ ਕਿ ਦੂਜਿਆਂ ਦੀਆਂ ਗੱਲਾਂ ਜਿਹੜੀਆਂ ਨੇ ਰੱਖ ਨਹੀਂ ਸਕਦੇ ਆਪਣੇ ਤੱਕ, ਇਹਨਾਂ ਦਾ ਹਾਜ਼ਮਾ ਬਹੁਤ ਥੋੜ੍ਹਾ ਹੁੰਦਾ। ਹੁਣ ਮੰਨ ਲਓ ਜਿਹੜਾ ਵੀ ਕੋਈ ਆ ਕੇ ਤੁਹਾਨੂੰ ਦੂਜਿਆਂ ਦੀਆਂ ਗੱਲਾਂ ਦੱਸ ਰਿਹਾ ਤੇ ਤੁਹਾਡੀਆਂ ਗੱਲਾਂ ਵੀ ਦੂਜਿਆਂ ਨੂੰ ਦੱਸਦਾ ਹੋਵੇਗਾ। ਇੱਕ ਆਦਤ ਆ, ਬੰਦਾ ਇੱਕ ਆਦਤ ਦਾ ਨਾਮ ਆ। ਜਦੋਂ ਆਦਤ ਪੱਕ ਜਾਂਦੀ ਆ ਫਿਰ ਵਾਰ-ਵਾਰ ਉਹਦੇ ਸੰਸਕਾਰ ਬਣ ਜਾਂਦੇ ਆ, ਸੁਭਾਅ ਬਣ ਜਾਂਦਾ, ਫਿਰ ਬੰਦਾ ਕਰਨੋਂ ਹਟ ਨਹੀਂ ਸਕਦਾ ਉਹ। ਇਹਦਾ ਬਹੁਤ ਗੁਰੂ ਦੀ ਕਿਰਪਾ ਹੋ ਜੇ ਕਿਤੇ ਮਾੜੀ ਆਦਤ ਜਿਹੜੀ ਆ ਜਾਂਦੀ ਆ, ਨਹੀਂ ਤਾਂ ਬੰਦਾ ਮਰਦੇ ਦਮ ਤੱਕ ਆਪਣੀਆਂ ਆਦਤਾਂ ਨਹੀਂ ਛੱਡਦਾ। ਇਹੋ ਜਿਹੇ ਲੋਕਾਂ ਨੂੰ ਜੇ ਤੁਹਾਡੀ ਜ਼ਿੰਦਗੀ ਦਾ ਕੋਈ ਰਾਜ ਪਤਾ ਲੱਗ ਜੇ, ਇਹ ਤੁਹਾਨੂੰ ਸਮੱਸਿਆ ਖੜ੍ਹੀ ਕਰ ਦੇਣਗੇ, ਤੁਹਾਡਾ ਨਾਂ ਖਰਾਬ ਕਰ ਦੇਣਗੇ, ਦੂਜਿਆਂ ਬਾਰੇ ਦੱਸੀ ਜਾਣਗੇ। ਤਾਂ ਆਪਣੀ ਜ਼ਿੰਦਗੀ ਦੇ ਜਿਹੜੇ ਰਾਜ ਹੁੰਦੇ ਆ, ਕਦੇ ਵੀ ਇਹੋ ਜਿਹੇ ਲੋਕਾਂ ਨੂੰ ਦੱਸਣੇ ਨਹੀਂ ਚਾਹੀਦੇ, ਕਿਸੇ ਨੂੰ ਵੀ ਨਹੀਂ ਦੱਸਣੇ ਚਾਹੀਦੇ, ਭਾਵੇਂ ਦੋਸਤ ਹੋਵੇ, ਰਿਸ਼ਤੇਦਾਰ ਹੋਵੇ, ਕੋਈ ਵੀ ਹੋਵੇ। ਕਿਉਂਕਿ ਉਹਦੇ ਨਾਲ ਕੀ ਹੁੰਦਾ, ਲੋਕ ਬੜੀ ਛੇਤੀ ਅੱਜ ਕੱਲ੍ਹ ਬਦਲ ਰਹੇ ਆ, ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ। ਪਹਿਲਾਂ ਲੋਕ ਹੁੰਦੇ ਸੀ ਉਹ ਜ਼ਬਾਨ ਦੇ ਪੱਕੇ ਹੁੰਦੇ ਸੀਗੇ, ਘਰ ਭਾਵੇਂ ਉਹਨਾਂ ਦੇ ਕੱਚੇ ਹੁੰਦੇ ਸੀ। ਅੱਜ ਕੱਲ੍ਹ ਮਾਰਬਲ ਲੱਗਾ, ਪੱਥਰ ਲੱਗੇ ਘਰਾਂ ਵਿੱਚ, ਲੋਕਾਂ ਦੇ ਦਿਲ ਵੀ ਪੱਥਰਾਂ ਵਰਗੇ ਹੋਏ ਪਏ ਆ। ਇਸ ਕਰਕੇ ਤੇ ਤੁਹਾਨੂੰ ਸੋਚਣਾ ਪਊਗਾ। ਹੁਣ ਕੁਝ ਚੀਜ਼ਾਂ ਅਸੀਂ ਪੁਰਾਤਨ ਗ੍ਰੰਥਾਂ ਵਿੱਚੋਂ ਵੀ ਸਿੱਖ ਸਕਦੇ ਹਾਂ। ਇਹ ਘਰ ਦਾ ਭੇਤੀ ਲੰਕਾ ਢਾਏ, ਐਵੇਂ ਨਹੀਂ ਗੱਲ ਬਣੀ, ਇਹ ਭੇਤ ਪਾ ਕੇ ਹੀ ਲੰਕਾ ਢਹਿੰਦੀ ਆ। ਇਹ ਵਿਭੀਖਣ ਨੇ ਤਾਂ ਹੀ ਦੱਸਿਆ ਸੀ ਨਾ ਰਾਵਣ ਇਸ ਤਰ੍ਹਾਂ ਮਰੇਗਾ। ਸ਼੍ਰੀ ਰਾਮਚੰਦਰ ਜੀ ਨੂੰ ਦੱਸਿਆ ਨਹੀਂ ਗੱਲ ਸਾਰੀ ਉਹ ਵੀ ਇਸ ਤਰ੍ਹਾਂ ਇਹਨਾਂ ਦੀ ਨਾਭੀ ਦੇ ਵਿੱਚ ਤੀਰ ਮਾਰੋ, ਫਿਰ ਇਹਨਾਂ ਨੇ ਮਰਨਾ ਨਹੀਂ, ਨਹੀਂ ਮਰਨਾ। ਤਾਂ ਉਹ ਜਿਹੜੀ ਗੱਲ ਸਹੀ ਬਣੀ ਵੀ ਘਰ ਦਾ ਭੇਤੀ ਹੋਈ ਲੰਕਾ ਢਾਹ ਸਕਦਾ। ਤਾਂ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਐਵੇਂ ਨਹੀਂ ਬਣੀਆਂ, ਇਹ ਅਖਾਣਾਂ ਜਿਹੜੀਆਂ ਬਣਦੀਆਂ ਇਹ ਤਜਰਬਿਆਂ ਚੋਂ ਬਣਦੀਆਂ। ਬਾਕੀ ਗੁਰਬਾਣੀ ਦੇ ਸੰਦਰਭ ਦੇ ਵਿੱਚ ਜਦੋਂ ਆਪਾਂ ਵੇਖਦੇ ਹਾਂ, ਸਤਿਗੁਰੂ ਜੀ ਵੀ ਸਾਨੂੰ ਕਹਿੰਦੇ ਆ ਵੀ ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ, ਜਿਨ ਮਾਇਆ ਮੋਹ ਪਿਆਰ। ਇਹ ਲੋਭੀ ਬੰਦੇ ਜਿਨ੍ਹਾਂ ਦਾ ਪੈਸੇ ਨਾਲ ਪਿਆਰ ਆ, ਮਨ ਦੇ ਪਿੱਛੇ ਚੱਲਦੇ ਆ, ਇਹਨਾਂ ਨਾਲੋਂ ਸਾਨੂੰ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ।
ਤਾਂ ਗੁਰੂ ਸਾਹਿਬ ਜੀ ਵੀ ਕੁਝ ਇਹੋ ਜਿਹੇ ਲੋਕ ਆ, ਉਹਨਾਂ ਨਾਲੋਂ ਦੂਰੀ ਬਣਾ ਕੇ ਰੱਖਣ ਲਈ ਸਾਨੂੰ ਕਹਿ ਰਹੇ ਆ। ਜਿਹੜਾ ਤੰਬਾਕੂ ਵਰਤਦਾ, ਸਾਨੂੰ ਉਹਦੇ ਨਾਲ ਮੇਲ ਨਹੀਂ ਕਰਨਾ ਚਾਹੀਦਾ। ਜਿੱਧਰ ਪੀਂਦਾ ਕੋਈ ਤੰਬਾਕੂ, ਸਿੱਖ ਬੱਚਾ ਨਾ ਉੱਧਰ ਝਾਕੂ। ਕਦੇ ਵੀ ਸਾਨੂੰ ਉਹਨਾਂ ਨਾਲ ਮੇਲ ਨਹੀਂ ਕਰਨਾ ਚਾਹੀਦਾ। ਗੁਰੂ ਸਾਹਿਬ ਜੀ ਦਾ ਘੋੜਾ ਨਹੀਂ ਲੰਘਿਆ ਸੀਗਾ, ਤਾਂ ਅਸੀਂ ਇਹਨਾਂ ਨਾਲੋਂ ਹਮੇਸ਼ਾ ਦੂਰੀ ਬਣਾ ਕੇ ਰੱਖਣੀ ਆ। ਤਾਂ ਕਈ ਵਾਰੀ ਸਾਨੂੰ ਇਉਂ ਹੁੰਦਾ ਮਨ ਦੇ ਵਿੱਚ ਵੀ ਤੁਸੀਂ ਸਾਨੂੰ ਤੋੜ ਰਹੇ ਹੋ ਲੋਕਾਂ ਨਾਲੋਂ, ਰਿਸ਼ਤੇਦਾਰਾਂ ਨਾਲੋਂ। ਨਹੀਂ, ਨਾ ਤਾਂ ਰਿਸ਼ਤੇਦਾਰਾਂ ਨਾਲੋਂ ਤੋੜਿਆ ਜਾ ਰਿਹਾ, ਨਾ ਮਿੱਤਰਾਂ ਨਾਲੋਂ, ਨਾ ਦੋਸਤਾਂ ਨਾਲੋਂ। ਸਿਰਫ ਉਹਨਾਂ ਲੋਕਾਂ ਨਾਲੋਂ ਮੈਂ ਕਹਿ ਰਿਹਾ ਦੂਰੀ ਬਣਾ ਕੇ ਰੱਖੋ ਜਿਹੜੇ ਤੁਹਾਡਾ ਨੁਕਸਾਨ ਕਰਦੇ ਆ। ਅੱਜ ਕੱਲ੍ਹ ਇਹ ਕਲਯੁੱਗ ਦਾ ਜਿਵੇਂ ਯੁੱਗ ਹੈ, ਇਹਦੇ ਵਿੱਚ ਤਾਂ ਇੱਕ ਟ੍ਰੈਂਡ ਹੀ ਬਣ ਗਿਆ ਇੱਕ ਤਰ੍ਹਾਂ ਦਾ, ਇਹ ਜੋ ਮੈਂ ਕਹਿ ਰਿਹਾ ਵੀ ਧੋਖਾ ਦੇਣਾ। ਅਸਲ ਵਿੱਚ ਤਾਂ ਤੁਸੀਂ ਜੇ ਬਚਣਾ ਚਾਹੁੰਦੇ ਹੋ, ਇਹ 6 ਤਰ੍ਹਾਂ ਦੇ ਲੋਕ ਜਿਹੜੇ ਕਿ ਜ਼ਿਆਦਾ ਕਰਕੇ ਧੋਖਾ ਦਿੰਦੇ ਆ, ਤੇ ਇਹ ਕਈ ਤਰ੍ਹਾਂ ਦੇ ਆ, ਇਹ ਕੇਵਲ 6 ਤਰ੍ਹਾਂ ਦੇ ਤਾਂ ਉਹੀ ਦੱਸੇ ਗਏ ਆ ਜਿਨ੍ਹਾਂ ਨੇ ਬਹੁ ਗਿਣਤੀ ਵਿੱਚ ਧੋਖਾ ਦਿੱਤਾ। ਧੋਖਾ ਦੇਣ ਵਾਲੇ ਹੋਰ ਵੀ ਬਹੁਤ ਤਰ੍ਹਾਂ ਦੇ ਲੋਕ ਹੁੰਦੇ ਆ। ਤਾਂ ਉਹ ਫਿਰ ਕਬੂਤਰ ਨੇ ਕਬੂਤਰੀ ਨੂੰ ਸਾਰੀਆਂ ਗੱਲਾਂ ਜਦੋਂ ਦੱਸ ਦਿੱਤੀਆਂ ਕਿ ਇਹ ਆ ਇਹੋ ਜਿਹੀ ਦੁਨੀਆ, ਫਿਰ ਉਹਨੇ ਆਖਿਆ ਕਿ ਦੁਨੀਆ ਦੇ ਲੋਕ ਧੋਖਾ ਕਿਉਂ ਦਿੰਦੇ ਆ ਇੱਕ ਦੂਜੇ ਨੂੰ। ਗੱਲ ਉਹਨੇ ਇਹੀ ਕਹੀ, ਜਵਾਬ ਇਹਦਾ ਇੱਕੋ ਵਿੱਚ ਹੀ ਦੇ ਦਿੱਤਾ, ਬਹੁਤ ਸੋਹਣਾ ਜਵਾਬ ਦਿੱਤਾ ਕਿ ਅਸਲ ਵਿੱਚ ਇਹ ਰੱਬ ਨਾਲੋਂ ਟੁੱਟੇ ਹੋਏ ਆ। ਜੇ ਇਹ ਰੱਬ ਨਾਲੋਂ ਜੁੜੇ ਹੁੰਦੇ, ਇਹਨਾਂ ਨੂੰ ਪਤਾ ਹੁੰਦਾ ਕਿ ਮਨਮੁਖ ਜਿਹੜੇ ਲੋਕ ਆ ਇਹ, ਇਹਨਾਂ ਨੂੰ ਗਿਆਨ ਨਹੀਂ ਇੰਨਾ ਕਿ ਸਰਗੁਣ ਸਰੂਪ ਦੇ ਵਿੱਚ ਪਰਮੇਸ਼ਰ ਵਿਚਰ ਰਿਹਾ। ਉਹ ਸਰਗੁਣ ਸਰੂਪ ਜੋ ਦੁਨੀਆ ਦੇ ਵਿੱਚ ਆ, ਇਹ ਬੰਦੇ ਵੀ ਤਾਂ ਉਹਦੇ ਹੀ ਆ ਨਾ। ਜਿਹੜਾ ਬੰਦਾ ਇਹ ਗੱਲ ਸਮਝਦਾ ਵੀ ਇਹ ਜਿੰਨੇ ਲੋਕ ਨੇ ਆਸੇ-ਪਾਸੇ ਸਾਰਿਆਂ ਦੇ ਅੰਦਰ ਪਰਮੇਸ਼ਰ ਵਰਤ ਰਿਹਾ, ਖਾਲਕ ਖਲਕ ਖਲਕ ਮੈਂ ਖਾਲਕ ਪੂਰਿਓ ਸਰਬ ਠਾਈ, ਪਰ ਇਹਨਾਂ ਨੂੰ ਗਿਆਨ ਨਹੀਂ ਇੰਨਾ, ਸਭ ਮੈਂ ਜੋਤ ਜੋਤ ਹੈ ਸੋਏ, ਇਸ ਕਰਕੇ ਧੋਖਾ ਦੇਈ ਜਾਂਦੇ ਆ, ਸਭ ਕੁਝ ਕਰੀ ਜਾਂਦੇ ਆ। ਤਾਂ ਇਹਨਾਂ ਲੋਕਾਂ ਨੂੰ ਉਦੋਂ ਗਿਆਨ ਆਊਗਾ ਜਦੋਂ ਇਹ ਰੱਬ ਨਾਲ ਜੁੜਨਗੇ। ਰੱਬ ਨਾਲ ਜੁੜ ਜਾਣਗੇ, ਗਿਆਨ ਹੋ ਜਾਵੇਗਾ ਇਹਨਾਂ ਨੂੰ, ਫੇਰ ਇਹ ਕਿਸੇ ਨੂੰ ਧੋਖਾ ਨਹੀਂ ਦੇਣਗੇ। ਕਿਉਂਕਿ 100 ਵਾਰੀ ਧੋਖਾ ਖਾ ਲਿਓ ਤੇ ਇੱਕ ਵਾਰੀ ਧੋਖਾ ਕਿਸੇ ਨੂੰ ਦਿਓ ਨਾ। 100 ਵਾਰੀ ਧੋਖਾ ਖਾ ਲੈਣਾ ਚਾਹੀਦਾ ਕਿਸੇ ਨੂੰ ਇੱਕ ਵਾਰੀ ਧੋਖਾ ਦੇਣ ਦੀ ਬਜਾਏ। ਤਾਂ ਇਹ ਸਾਨੂੰ ਬਾਣੀ ਵਾਰ-ਵਾਰ ਸਮਝਾਉਂਦੀ ਆ ਸੰਗਤ ਜੀ। ਪਰ ਆਪਾਂ ਉਹ ਲੋਕ ਆ, ਇੱਕ ਵਾਰੀ ਧੋਖਾ ਖਾਧਾ, ਆਪਾਂ ਵੀ ਉਹ ਲੋਕ ਆ, ਦੂਜੀ ਵਾਰੀ, ਤੀਜੀ ਵਾਰੀ, ਵਾਰ-ਵਾਰ ਖਾਈ ਜਾਂਦੇ ਧੋਖਾ, ਸਮਝ ਤੋਂ ਕੰਮ ਨਹੀਂ ਲੈਂਦੇ, ਤੇ ਉਹ ਲੋਕ ਜਿਹੜੇ ਆ ਧੋਖਾ ਦੇਈ ਜਾਂਦੇ ਆ। ਮੈਂ ਤਾਂ ਇਹ ਕਹਿਣਾ ਕਿ ਇਹੋ ਜਿਹਾ ਬੰਦੇ ਨੂੰ ਇਤਨਾ ਗਿਆਨਵਾਨ ਹੋਣਾ ਚਾਹੀਦਾ, ਨਾ ਤਾਂ ਕਿਸੇ ਨੂੰ ਧੋਖਾ ਦੇਣਾ ਚਾਹੀਦਾ ਤੇ ਨਾ ਹੀ ਕਿਸੇ ਨੂੰ ਧੋਖਾ ਖਾਣਾ ਚਾਹੀਦਾ। ਇਤਨੇ ਅਸੀਂ ਬੁੱਧੀਮਾਨ ਬਣ ਜਾਈਏ, ਉਹ ਜਿਹੜੇ ਇਹੋ ਜਿਹੇ ਵਿਚਾਰ ਆ ਇਹਨਾਂ ਤੇ ਅਮਲ ਕਮਾ ਕੇ ਜਾਂ ਦੂਜਿਆਂ ਦਾ ਤਜਰਬਾ ਵੀ ਅਸੀਂ ਲੈ ਸਕਦੇ ਹਾਂ। ਬਹੁਤ ਚੰਗੀਆਂ ਗੱਲਾਂ ਸਾਨੂੰ ਬਜ਼ੁਰਗਾਂ ਤੋਂ ਸਿੱਖਣ ਨੂੰ ਮਿਲਦੀਆਂ, ਇਹ ਬੁੱਧੀਜੀਵੀ ਤੋਂ ਸਿੱਖਣ ਨੂੰ ਮਿਲਦੀਆਂ ਨੇ। ਬਹੁਤ ਗਿਆਨਵਾਨ ਪੁਰਸ਼ ਪਏ ਆ ਚੰਗੇ ਚੰਗੇ, ਜੋ ਸਾਨੂੰ ਵਧੀਆ ਗੱਲਾਂ ਦੱਸਦੇ ਨੇ। ਤਾਂ ਗੁਰਬਾਣੀ ਜਿਹੜੀ ਆ ਉਹਦੇ ਅਰਥਾਂ ਨੂੰ ਜਦੋਂ ਅਸੀਂ ਸਮਝਦੇ ਹਾਂ, ਸਾਨੂੰ ਪਤਾ ਲੱਗਦਾ ਕੈਸੇ ਲੋਕਾਂ ਦੇ ਨਾਲ ਸਾਨੂੰ ਰਹਿਣਾ ਚਾਹੀਦਾ, ਗੁਰਮੁਖਾਂ ਦੇ ਨਾਲ, ਕਿੱਦਾਂ ਦੇ ਲੋਕਾਂ ਨਾਲ ਨਹੀਂ ਰਹਿਣਾ ਚਾਹੀਦਾ। ਤਾਂ ਉਹ ਭਗਤ ਕਬੀਰ ਜੀ ਵੀ ਦੱਸ ਦਿੰਦੇ ਆ, ਸਾਕਤ ਸੰਗ ਨਾ ਕੀਜੀਐ ਕਬੀਰ ਦੂਰੈ ਜਾਈਐ ਭਾਗ। ਭਗਤ ਕਬੀਰ ਜੀ ਵੀ ਕਹਿੰਦੇ ਆ ਵੀ ਇਹੋ ਜਿਹੇ ਲੋਕਾਂ ਨੂੰ ਛੱਡ ਕੇ ਦੂਰ ਚਲੇ ਜਾਓ। ਤਾਂ ਥੋੜ੍ਹਾ ਬਹੁਤਾ ਸਾਨੂੰ ਸਮਝ ਲਿਆਉਣੀ ਪਵੇਗੀ। ਕੇਵਲ ਇਹ ਨਹੀਂ ਕਿ ਆਪ ਹੀ ਧੋਖਾ ਖਾ ਕੇ ਸਿੱਖਣਾ, ਦੂਜਿਆਂ ਦੇ ਤਜਰਬੇ ਤੋਂ ਵੀ ਸਾਨੂੰ ਸਿੱਖ ਲੈਣਾ ਚਾਹੀਦਾ। ਗੁਰੂ ਸਾਹਿਬ ਅੱਗੇ ਅਰਦਾਸ ਕਰਿਆ ਕਰੋ। ਜ਼ਿੰਦਗੀ ਜਿਹੜੀ ਵਾਰ-ਵਾਰ ਨਹੀਂ ਮਿਲਣੀ, ਇੱਕ ਵਾਰੀ ਹੀ ਇਹ ਮਨੁੱਖਾ ਜੀਵਨ ਮਿਲਿਆ ਤੇ ਅਸੀਂ ਭਾਈ ਇਹਦੇ ਵਿੱਚ ਕਿਸੇ ਨੂੰ ਧੋਖਾ ਨਾ ਦਈਏ। ਜੇ ਅਸੀਂ ਕ੍ਰੋਧੀ ਹਾਂ, ਸਵਾਰਥੀ ਹਾਂ, ਤਾਂ ਸਾਰੀਆਂ ਚੀਜ਼ਾਂ ਛੱਡੀਏ। ਜੇ ਝੂਠ ਬੋਲਦੇ ਹਾਂ, ਇਹ ਵੀ ਔਗਣ ਛੱਡੀਏ। ਕਿਸੇ ਦੀਆਂ ਗੱਲਾਂ ਇੱਧਰੋਂ ਉੱਧਰ ਕਰਕੇ ਦੱਸਣੀਆਂ ਵੀ ਛੱਡੀਏ। ਇਹ ਸਾਰੇ ਪਾਪ ਹੀ ਆ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।